ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਗੱਡੀ ਲੈ ਕੇ ਆਏ ਹਾਂ ਸੇਲ ਦੇ ਲਈ ਜੀ। ਗੱਡੀ ਆਪਾਂ ਉਹ ਲੈ ਕੇ ਆਏ ਹਾਂ ਸੇਲ ਦੇ ਲਈ ਜਿਹੜੀ ਗੱਡੀ ਦਾ ਬੁਕਿੰਗ ਟਾਈਮ ਪੀਰੀਅਡ ਨੌਂ ਦਸ ਮਹੀਨਿਆਂ ਦਾ ਹੁੰਦਾ। ਸਿਰਫ ਦੋ ਦਿਨ ਚੱਲੀ ਹੋਈ ਗੱਡੀ ਆਪਾਂ ਸੇਲ ਲਈ ਲੈ ਕੇ ਆਏ ਹਾਂ। ਗੱਡੀ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ, ਫੋਨ ਨੰਬਰ ਵੀ ਓਨਰ ਦਾ ਦਵਾਂਗੇ। ਸੋ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਗੱਲ ਆਪਾਂ ਕਰਾਂਗੇ ਹੁਣ ਇਸ ਗੱਡੀ ਬਾਰੇ। Mahindra Thar Roxx, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਗੱਡੀ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ। ਦੋ ਹਜ਼ਾਰ ਚੌਵੀ ਮਾਡਲ ਗੱਡੀ ਹੈ ਜੀ, ਫੋਰ ਵੀਲ ਡਰਾਈਵ ਦੇ ਵਿੱਚ, ਡੀਜ਼ਲ ਵੇਰੀਐਂਟ ਹੈ। ਸਿਰਫ ਦੋ ਦਿਨ ਪੁਰਾਣੀ ਗੱਡੀ ਹੈ ਇਹ। ਗੱਡੀ ਸੇਲ ਲਈ ਹੈ ਜੀ। ਰੇਟ ਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਵੀਰ ਤੋਂ, ਤੇ ਗੱਡੀ ਤੇ ਲੋਨ ਵਗੈਰਾ ਵੀ ਵੀਰ ਕਰਵਾ ਕੇ ਦੇ ਦੇਣਗੇ ਜੇ ਕਿਸੇ ਭਰਾ ਨੇ ਲੋਨ ਕਰਵਾਉਣਾ ਹੋਵੇ। ਪੇਪਰ ਵਗੈਰਾ ਸਾਰੇ ਕੰਪਲੀਟ ਨੇ, ਫਸਟ ਓਨਰ ਹੈ, ਪੰਦਰਾਂ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਤੇ ਇਹ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਇਹ ਗੱਡੀ ਜਲੰਧਰ ਵਿੱਚ ਹੈ ਸੇਲ ਦੇ ਲਈ। ਫੋਨ ਨੰਬਰ ਤੁਹਾਨੂੰ ਦੱਸਿਆ ਵੀਡੀਓ ਦੇ ਟਾਈਟਲ ਦੇ ਵਿੱਚ ਹੈ, ਗੱਲਬਾਤ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।